ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਜੁੜੇ ਆ ਮਾਨ ਫਾਰਮਿੰਗ YouTube channel ਦੇ ਨਾਲ ਤੇ ਅੱਜ ਜੋ ਵੀਡੀਓ ਜੋ ਆਪਾਂ ਬਣਾ ਰਹੇ ਆ, ਇਹ ਮੇਰੇ ਪਿੰਡ ਆਪਣੇ ਔਲਖ ਦੀ ਆ ਦੋਸਤੋ। ਤੇ ਬਾਈਆਂ ਕੋਲ ਨਾ ਪਹਿਲੇ ਸੂਏ ਝੋਟੀ ਵਿਕਾਊ ਆ ਤੇ ਉਹ ਬਾਈਆਂ ਨਾਲ ਥੋੜੀ ਸਾਰੀ ਗੱਲਬਾਤ ਕਰਾਵਾਂਗੇ। ਤੇ ਜਿਹੜੇ ਦੋਸਤ ਵੀ ਚੈਨਲ ਤੇ ਪਹਿਲੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਜਿਹੜਾ ਬੈਲ ਆਈਕਨ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਜਿਹੜਾ ਦੋਸਤੋ ਜਿਹੜਾ ਪਿੰਡ ਔਲਖ ਨੂੰ ਫਰੀਦਕੋਟ ਪੈਂਦਾ ਤੇ ਲਾਗੇ ਦੋਸਤੋ ਇਹਦੇ ਪਿੰਡ ਪੰਜ ਗਰਾਈ, ਘਣੀਆਂ ਵਾਲਾ, ਜਿਉਣ ਵਾਲਾ, ਬੱਗਿਆਣਾ, ਕੋਟਸਵੀਰ ਨੇੜੇ ਪਿੰਡ ਹੈ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਦੋਸਤੋ, ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਬਾਈ ਜੀ ਖੋਲਣ ਲੱਗਿਆ ਤੇ ਮੂੰਹ ਮੱਥਾ ਤੁਹਾਨੂੰ ਚੈੱਕ ਕਰ ਲਓ। ਸਿੰਗ ਦੀ ਬਹੁਤ ਸੋਹਣੀ ਝੋਟੀ ਹੈ, ਕੁੰਡੇ ਸਿੰਗ ਆ, ਨਿੱਕੀ ਸਿੰਗੀ ਹੈ ਦੋਸਤੋ। ਤੇ ਥਣ ਲਿਓ, ਤੁਹਾਨੂੰ ਚੈੱਕ ਕਰਾ ਦਿੰਦੇ। ਕੱਲਾ ਕੱਲਾ ਮੁੱਠੀ ਵਾਲਾ ਨਿਖੜਮਾ, ਪੂਰਾ ਨਿਖੜਮਾ ਸਾਰਾ। ਆਹ ਦੇਖ ਲਓ। ਨਹੀਂ, ਪਹਿਲਾਂ ਝੋਟੀ ਦੇ ਇਸ ਹਿਸਾਬ ਨਾਲ ਹੁੰਦੇ ਨੇ ਥਣ। ਤਿਲਕਦੀ ਹੈ ਥੋੜੀ ਜਿਹੀ, ਕੈਮਰੇ ਤੋਂ ਡਰਦੀ ਜ਼ਰੂਰ ਆ। ਤੇ ਉਹਨਾਂ ਤੋਂ ਇਹ ਤੁਹਾਨੂੰ ਪਤਾ ਹੀ ਦੋਸਤੋ ਵੀ ਆਮ ਕਰਦਾ ਹੀ ਹੁੰਦਾ ਪਸ਼ੂ। ਥਣ ਲੇਵਾ ਤੁਹਾਨੂੰ ਫੇਰ ਦਿਖਾ ਦਿੰਦੇ, ਦੂਜੇ ਪਾਸੇ ਦੀ ਵੀ ਚੈੱਕ ਕਰਾ ਦਿੰਦੇ ਆ। ਦੇਖ ਸਕਦੇ ਕੱਲਾ ਕੱਲਾ ਜਮਾ ਮੁੱਠੀ ਵਾਲਾ, ਪੀੜੀ ਵਾਲੇ ਥਣ ਲੱਗੇ, ਚਾਰੇ ਇੱਕੋ ਜਿਹੀ ਵੈਸਤੇ ਆ। ਤੇ ਬਾਕੀ ਝੋਟੀ ਦੋਸਤੋ ਸੰਭੀ ਵੀ ਬਹੁਤ ਸੋਹਣੀ ਆ। ਦੇਖ ਸਕਦੇ ਤੁਸੀਂ ਕਿਵੇਂ ਪਿੰਡਾ ਚਮਕਦਾ, ਪੂਰੀ ਪਲੀ ਝੋਟੀ ਆ ਤੇ ਪਹਿਲੇ ਸੂਏ ਆ ਦੋਸਤੋ। ਤੇ ਜੇ ਕਿਸੇ ਵੀਰ ਨੂੰ ਪਸੰਦ ਹੋਏ ਤਾਂ ਬਾਈ ਨਾਲ ਕਨੈਕਟ ਕਰਿਓ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਦੋਸਤੋ, ਲਗਾਤਾਰ ਸਕਰੀਨ ਤੇ ਚੱਲੂਗਾ। ਤੁਹਾਨੂੰ ਦੁਬਾਰਾ ਫਿਰ ਚੈੱਕ ਕਰਾ ਦਿੰਦੇ, ਮੂੰਹ ਮੱਥਾ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਝੋਟੀ ਆ, ਜੇ ਮੋਹਰਾ ਨਸਲ ਚ ਪੈਂਦੀ ਹੈ, ਜਿਹਨੂੰ ਆਪਾਂ ਕਹਿੰਦੇ ਸਿਰਾ ਕੁਆਲਿਟੀ ਹੈ ਜਮਾਂ ਦੋਸਤੋ। ਲੈ ਵੀ ਦੋਸਤੋ, ਜਿਹੜੇ ਬੰਦੇ ਨੂੰ ਤੇ ਦੋਸਤੋ ਤਸੱਲੀ ਤੁਸੀਂ ਕਰਨੀ ਆ, ਦਿਖਾਉਣਾ ਸਾਡਾ ਕੰਮ ਹੈ, ਤਸੱਲੀ ਦੋਸਤੋ ਤੁਸੀਂ ਕਰਨੀ ਆ। ਖੁਦ ਘਰੇ ਪਹੁੰਚ ਕੇ ਆਪਣਾ ਵੇਟ ਕਰਕੇ, ਤਸੱਲੀ ਕਰਕੇ ਦੋਸਤੋ ਝੋਟੀ ਖਰੀਦ ਸਕਦੇ। ਝੋਟੀ ਬਹੁਤ ਸੋਹਣੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਹੁਤ ਸੋਹਣੀ ਝੋਟੀ ਆ। ਜੇ ਕਿਸੇ ਵੀਰ ਦੇ ਪਸੰਦ ਆ, ਬਾਈ ਨਾਲ ਕਨੈਕਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।